ਸਤਿ ਸ਼੍ਰੀ ਅਕਾਲ ਜੀ, ਮੈਂ ਰੁਪਿੰਦਰ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ hi fi exam study ਉੱਪਰ। ਇੱਥੇ ਤੁਹਾਨੂੰ master cadre Punjabi, lecturer cadre Punjabi ਦੀ ਪੂਰੀ ਤਿਆਰੀ ਸਧਾਰਨ ਤੇ ਆਸਾਨ ਭਾਸ਼ਾ ਦੇ ਵਿੱਚ ਕਰਵਾਈ ਜਾ ਰਹੀ ਆ। ਅੱਜ ਦੀ ਵੀਡੀਓ ਵਿੱਚ ਅਸੀਂ ਪੰਜਾਬੀ ਦੇ ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਕਵਰ ਕਰਾਂਗੇ, ਜੋ ਕਿ ਤੁਹਾਡੀ ਪ੍ਰੀਖਿਆ ਲਈ ਬਹੁਤ ਹੀ ਜ਼ਰੂਰੀ ਨੇ। ਸ਼ੁਰੂ ਕਰਦੇ ਹਾਂ ਜੀ ਆਪਾਂ ਆਪਣੀ ਅੱਜ ਦੀ ਜਮਾਤ। ਪੰਜਾਬੀ ਟੈਸਟ ਨੰਬਰ ਨੌ ਦਾ ਪਹਿਲਾ ਪ੍ਰਸ਼ਨ। ਰੰਨ ਨਹਾ ਕੇ ਛੱਪੜ ਵਿੱਚੋਂ ਨਿਕਲੀ, ਸੁਲਫੇ ਦੀ ਲਾਟ ਵਰਗੀ, ਕੀ ਹੈ? ਬੋਲੀ, ਸੰਦ, ਟੱਪਾ, ਛੱਦ। ਚਾਰਾਂ ਦੇ ਵਿੱਚੋਂ ਸਹੀ ਉੱਤਰ ਦਿਓ ਜੀ, ਕੀ ਹੈ? ਸਹੀ ਉੱਤਰ ਹੈ ਜੀ ਆਪਣੇ ਕੋਲੇ ਬੋਲੀ। ਇਹ ਬੋਲੀ ਹੈ ਜੀ। ਪ੍ਰਸ਼ਨ ਨੰਬਰ ਦੋ, ਕਲਚਰ ਪੁਸਤਕ ਦਾ ਲੇਖਕ ਹੈ। ਚਾਰਾਂ ਵਿੱਚੋਂ ਸਹੀ ਉੱਤਰ ਚੁਣਨਾ ਆਪਾਂ ਨੇ। ਆਪਣਾ ਉੱਤਰ ਲਗਾਓ ਜੀ। ਸਹੀ ਉੱਤਰ ਆਪਣੇ ਕੋਲ ਆਪਸ਼ਨ ਨੰਬਰ ਤਿੰਨ ਹੈ, ਰੇਮੰਡ ਵਿਲੀਅਮਸ। ਅੱਗੇ ਚੱਲਦੇ ਹਾਂ ਜੀ। ਪ੍ਰਸ਼ਨ ਨੰਬਰ ਤਿੰਨ, ਸੱਦ ਬਾਣੀ ਦਾ ਬਾਣੀਕਾਰ ਹੈ। ਵੈਰੀ ਵੈਰੀ ਇੰਪੋਰਟੈਂਟ ਪ੍ਰਸ਼ਨ, ਯੂ ਜੀ ਸੀ ਨੈਟ ਵਿੱਚ ਪੁੱਛਿਆ ਜਾ ਚੁੱਕਿਆ ਹੈ। ਸਹੀ ਆਪਸ਼ਨ ਦੱਸੋ ਜੀ। ਇਹਦਾ ਬਾਣੀਕਾਰ ਹੈ ਭੱਟ ਮਰਦਾਨਾ, ਬਾਬਾ ਸੁੰਦਰ, ਬਲਵੰਡ। ਸਹੀ ਉੱਤਰ ਲਗਾਓ ਜੀ। ਸਹੀ ਉੱਤਰ ਹੈ ਜੀ ਇਹਦਾ ਬਾਬਾ ਸੁੰਦਰ। ਅੱਗੇ ਚੱਲਦੇ ਹਾਂ, ਪ੍ਰਸ਼ਨ ਨੰਬਰ ਚਾਰ, ਮਰਦਾਂ ਦਾ ਗਿੱਧਾ ਪਾਇਆ ਜਾਂਦਾ ਹੈ ਦੁਆਬੇ ਵਿੱਚ, ਬਾਂਗਰ ਵਿੱਚ, ਮਾਲਵੇ ਵਿੱਚ, ਝੂਮਰ ਵਿੱਚ। ਝੂਮਰ ਨਹੀਂ ਆਏਗਾ ਇੱਥੇ, ਝੂਮਰ ਤਾਂ ਆਪ ਹੀ ਇੱਕ ਕਿਸਮ ਆ। ਠੀਕ ਹੈ ਜੀ। ਸਹੀ ਉੱਤਰ ਆਪਣੇ ਕੋਲੇ ਮਾਲਵੇ ਵਿੱਚ ਪਾਇਆ ਜਾਂਦਾ ਮਰਦਾਂ ਦਾ ਗਿੱਧਾ। ਕਦੇ ਤੁਸੀਂ ਦੇਖਿਆ ਮਰਦਾਂ ਦਾ ਗਿੱਧਾ? ਲਾਈਵ ਦੇਖਿਆ ਹੋਵੇ? ਟੀ ਵੀ 'ਤੇ ਦੇਖਿਆ ਸੀ ਮੈਂ ਇੱਕ ਵਾਰੀ, ਦੂਰਦਰਸ਼ਨ 'ਤੇ। ਅੱਗੇ ਚੱਲਦੇ ਹਾਂ ਜੀ। ਪ੍ਰਸ਼ਨ ਨੰਬਰ ਪੰਜ, ਰਿਵਿਊ ਦਾ ਕੀ ਅਰਥ ਹੈ? ਚਾਰ ਆਪਸ਼ਨਸ ਨੇ ਆਪਣੇ ਕੋਲੇ, ਇਹਦੇ ਵਿੱਚੋਂ ਸਹੀ ਆਪਸ਼ਨ ਤੁਸੀਂ ਚੂਜ਼ ਕਰਕੇ ਆਪਣਾ ਆਨਸਰ ਲਗਾਉਣਾ ਤੇ ਨਾਲ ਦੀ ਨਾਲ ਇਹ ਵੀ ਦੱਸਿਓ ਵੀ ਤੁਹਾਡੇ ਪੱਚੀਆਂ ਦੇ ਵਿੱਚੋਂ ਕਿੰਨੇ ਠੀਕ ਹੋਏ ਨੇ। ਰਿਵਿਊ ਦਾ ਕੀ ਅਰਥ ਹੈ? ਰਿਵਿਊ ਦਾ ਅਰਥ ਹੈ ਪੁਸਤਕ ਪੜਚੋਲ।
ਪ੍ਰਸ਼ਨ ਨੰਬਰ ਛੇ, ਇਸ ਜੱਗ ਮੈਂ ਚਾਨਣ ਕਰਮ ਬਸੇ ਮਨ ਆਏ, ਇਹ ਗੁਰਬਾਣੀ ਦੀਆਂ ਤੁਕਾਂ ਕਿਸ ਗੁਰੂ ਜੀ ਦੀਆਂ ਹਨ? ਸਹੀ ਉੱਤਰ ਲਗਾਓ ਜੀ। ਸਹੀ ਉੱਤਰ ਆਪਣੇ ਕੋਲੇ Guru Amardas ji. Course in general linguistic ਦਾ ਕਰਤਾ ਹੈ। ਚਾਰ ਆਪਸ਼ਨਾਂ ਨੇ ਆਪਣੇ ਕੋਲੇ, ਫਰਦੀਨਾ ਦਾ ਸਸਿਊਰ, ਸੀ ਐਫ ਹਾਕੇਟ, ਐਚ ਔਰੇ ਜੇ ਨਹੀਂ ਹੈ, ਪ੍ਰੇਮ ਪ੍ਰਕਾਸ਼, ਹਰਕੀਰਤ ਸਿੰਘ। ਸਹੀ ਉੱਤਰ ਹੈ ਆਪਣੇ ਕੋਲੇ ਫਰਦੀਨਾ ਦਾ ਸਸਿਊਰ। ਵੈਰੀ ਇੰਪੋਰਟੈਂਟ ਪ੍ਰਸ਼ਨ ਆ ਇਹ, ਯੂ ਜੀ ਸੀ ਨੈਟ ਵਿੱਚ ਬਾਰ-ਬਾਰ ਪੁੱਛਿਆ ਜਾਣ ਵਾਲਾ ਕੁਐਸਚਨ ਆ। ਅੱਗੇ ਆ ਗਿਆ ਆਪਣੇ ਕੋਲੇ ਪ੍ਰਸ਼ਨ ਨੰਬਰ ਅੱਠ, ਮੁਹਾਰਨੀ ਦਾ ਸਹੀ ਕ੍ਰਮ ਹੈ। ਚਾਰੇ ਆਪਸ਼ਨਾਂ ਨੂੰ ਧਿਆਨ ਨਾਲ ਪੜ੍ਹੋ ਤੇ ਇਹਦਾ ਕ੍ਰਮ ਦੱਸੋ, ਮੁਹਾਰਨੀ ਦਾ ਸਹੀ ਸੀਕੁਐਂਸ ਕਿਹੜੀ ਆ? ਦਿਓ ਜੀ ਉੱਤਰ। ਆਪਸ਼ਨ ਨੰਬਰ ਚਾਰ ਆਪਣੇ ਕੋਲੇ ਸਹੀ ਆ। ਆੜਾ ਮੁਕਤਾ ਆੜਾ ਆੜੇ ਕੰਨਾ ਈੜੀ ਸਿਹਾਰੀ ਈੜੀ ਬਿਹਾਰੀ ਊੜੇ ਔਂਕੜ ਊੜੇ ਦਲੈਂਕੜ ਈੜੀ ਲਾਵਾਂ ਆੜੇ ਦਲਾਵਾਂ ਊੜੇ ਹੋੜਾ ਆੜੇ ਕਨੌੜਾ। ਪ੍ਰਸ਼ਨ ਨੰਬਰ ਨੌ, ਪੰਜਾਬੀ ਅਦਬ ਦੀ ਮੁਖਤਸਰ ਤਾਰੀਖ ਦਾ ਕਰਤਾ ਹੈ। ਵੈਰੀ ਵੈਰੀ ਇੰਪੋਰਟੈਂਟ ਪ੍ਰਸ਼ਨ, ਇਹ ਲਗਭਗ ਹਰੇਕ ਪੇਪਰ ਦੇ ਵਿੱਚ ਪੁੱਛ ਲਿਆ ਜਾਣ ਵਾਲਾ ਪ੍ਰਸ਼ਨ ਹੈ। ਸਹੀ ਉੱਤਰ ਲਗਾਓ। ਕੀ ਉੱਤਰ ਦਿਓਗੇ ਤੁਸੀਂ? ਪੰਜਾਬੀ ਅਦਬ ਦੀ ਮੁਖਤਸਰ ਤਾਰੀਖ। ਇਹਦਾ ਸਹੀ ਉੱਤਰ ਹੈ ਜੀ ਮੋਹਨ ਸਿੰਘ ਦੀਵਾਨਾ। ਕਿਹੜਾ ਜੁੱਟ ਸਹੀ ਹੈ? ਬਾਬਾ ਫਰੀਦ ਜੀ, ਗੁਰੂ ਨਾਨਕ ਦੇਵ ਜੀ ਪੰਦਰਵੀਂ ਸਦੀ, ਗੁਰੂ ਅਰਜਨ ਦੇਵ ਜੀ ਦਮੋਦਰ ਸੋਲ੍ਹਵੀਂ ਸਦੀ, ਬੁੱਲੇ ਸ਼ਾਹ ਵਾਰਿਸ ਸ਼ਾਹ ਅਠਾਰ੍ਹਵੀਂ ਸਦੀ, ਹਾਸਮ ਤੇ ਸ਼ਾਹ ਮੁਹੰਮਦ ਉੱਨੀਵੀਂ ਸਦੀ। ਸਹੀ ਆਪਸ਼ਨ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ ਤਿੰਨ, ਬੁੱਲੇ ਸ਼ਾਹ ਤੇ ਵਾਰਿਸ ਸ਼ਾਹ ਅਠਾਰ੍ਹਵੀਂ ਸਦੀ ਦੇ ਵਿੱਚ ਹੋਏ ਨੇ। ਠੀਕ ਹੈ ਜੀ, ਇਹ ਆਪਣੇ ਕੋਲੇ ਸਹੀ ਉੱਤਰ। ਪ੍ਰਸ਼ਨ ਨੰਬਰ ਗਿਆਰਾਂ, ਦਲੀਪ ਕੌਰ ਟਿਵਾਣਾ ਨੂੰ ਸਫਲਤਾ ਕਿਸ ਵਿਧਾ ਵਿੱਚ ਮਿਲੀ? ਕਹਾਣੀ, ਨਾਵਲ, ਕਵਿਤਾ, ਨਾਟਕ। ਸਹੀ ਉੱਤਰ ਦਿਓ ਜੀ। ਇਹਨਾਂ ਨੂੰ ਨਾਵਲ ਦੇ ਖੇਤਰ ਵਿੱਚ ਵੱਧ ਸਫਲਤਾ ਮਿਲੀ ਆ, ਇਹਨਾਂ ਦੇ ਨਾਵਲ ਬਹੁਤ ਪ੍ਰਸਿੱਧ ਹੋਏ ਨੇ। ਪ੍ਰਸ਼ਨ ਨੰਬਰ ਬਾਰਾਂ, ਬਾਰਾਂ ਮਾਹ ਵਿੱਚ ਕਿਹੜਾ ਮਹੀਨਾ ਸੰਜੋਗ ਦਾ ਹੈ? ਬਾਰਾਂ ਬਾਰਾਂ ਮਾਹ ਦੇ ਵਿੱਚ ਬਾਰਾਂ ਮਹੀਨਿਆਂ ਦੀ ਗੱਲ ਕੀਤੀ ਜਾਂਦੀ ਹੈ ਨਾ, ਗਿਆਰਾਂ ਮਹੀਨੇ ਤਾਂ ਹੁੰਦੇ ਆ ਵਿਜੋਗ ਦੇ, ਤੇ ਜਿਹੜਾ ਮਹੀਨਾ ਸੰਜੋਗ ਦਾ ਹੁੰਦਾ ਉਹ ਕਿਹੜਾ ਮਹੀਨਾ, ਉਹ ਦੱਸੋ ਜੀ।
ਸਹੀ ਉੱਤਰ ਆ ਜੀ ਆਪਣੇ ਕੋਲ ਆਪਸ਼ਨ ਨੰਬਰ ਚਾਰ, ਫੱਗਣ। ਪ੍ਰਸ਼ਨ ਨੰਬਰ ਤੇਰਾਂ, ਵਾਰਿਸ ਸ਼ਾਹ ਨੂੰ ਨੂੰ ਔਰੇ ਵਾਰਿਸ ਸ਼ਾਹ ਨੂੰ ਸੁਖਨ ਦਾ ਵਾਰਿਸ ਕਿਸ ਕਵੀ ਨੇ ਬੋਲਿਆ ਹੈ? ਮੁਹੰਮਦ ਬਖਸ਼, ਪ੍ਰੀਤਮ ਸਿੰਘ ਸਫੀਰ, ਅਹਿਮਦ ਯਾਰ, ਕਾਦਰ ਯਾਰ। ਸਹੀ ਉੱਤਰ ਲਗਾਓ ਜੀ। ਵੈਰੀ ਵੈਰੀ ਇੰਪੋਰਟੈਂਟ ਪ੍ਰਸ਼ਨ ਹੈ, ਇੱਕ ਗੱਲ ਇਹ ਵੀ ਧਿਆਨ ਵਿੱਚ ਰੱਖਿਓ, ਯੂ ਜੀ ਸੀ ਨੈਟ ਤੇ ਲੈਕਚਰਾਰ ਦੇ ਪੇਪਰ ਦੇ ਵਿੱਚ ਆਮ ਪੁੱਛਿਆ ਜਾਣ ਵਾਲਾ ਪ੍ਰਸ਼ਨ ਹੈ। ਵਾਰਿਸ ਸ਼ਾਹ ਨੂੰ ਸੁਖਨ ਦਾ ਵਾਰਿਸ ਕਿਸ ਕਵੀ ਨੇ ਬੋਲਿਆ ਹੈ? ਸਹੀ ਉੱਤਰ ਹੈ ਜੀ ਆਪਣੇ ਕੋਲੇ ਅਹਿਮਦ ਯਾਰ। ਅਹਿਮਦ ਯਾਰ ਬਾਰੇ ਇੱਕ ਗੱਲ ਇਹ ਵੀ ਜ਼ਰੂਰੀ ਆ ਕਿ ਇਸ ਨੇ ਪੰਜਾਬੀ ਵਿੱਚ ਸਭ ਤੋਂ ਜ਼ਿਆਦਾ ਕਿੱਸੇ ਲਿਖੇ ਆ, ਲਗਭਗ ਪੈਂਤੀ ਦੇ ਬਰਾਬਰ ਕਿੱਸੇ ਲਿਖੇ ਆ। ਤੇ ਹੁਣ ਗੱਲ ਕਰਦੇ ਹਾਂ ਆਪਾਂ ਵਾਰਿਸ ਸ਼ਾਹ ਦੀ। ਵਾਰਿਸ ਸ਼ਾਹ ਨੇ ਜਿਹੜੀ ਹੀਰ ਲਿਖੀ ਆ, ਉਹਦੇ ਛੇ ਸੌ ਇੱਕੀ ਬੰਦ ਨੇ। ਕਿੰਨੇ ਬੰਦ ਨੇ ਜੀ? ਛੇ ਸੌ ਇੱਕੀ ਬੰਦ ਨੇ ਤੇ ਬੈਂਤ ਛੰਦ ਦੇ ਵਿੱਚ ਲਿਖਿਆ। ਵੈਰੀ ਇੰਪੋਰਟੈਂਟ ਆ। ਜੋ ਵੀ ਨਾਲ ਗੱਲਾਂ ਵਾਧੂ ਦੱਸੀਆਂ ਜਾ ਰਹੀਆਂ ਨੇ, ਇਹ ਪੇਪਰ ਵਿੱਚ ਆਉਣ ਵਾਲੀਆਂ ਜ਼ਰੂਰੀ ਜ਼ਰੂਰੀ ਗੱਲਾਂ ਨੇ, ਇਹਨਾਂ ਨੂੰ ਵੀ ਤੁਸੀਂ ਨੇ ਯਾਦ ਰੱਖਣਾ ਹੈ, ਨੋਟਸ ਬਣਾ ਲੈਣੇ ਨੇ। ਅਗਰ ਤੁਹਾਨੂੰ ਇਹ ਕੁਐਸਚਨ ਪੁੱਛਿਆ ਜਾਵੇ ਵੀ ਕਿਸ ਕਿੱਸਾਕਾਰ ਦੀ ਰਚਨਾ ਦੇ ਵਿੱਚ ਸਭ ਤੋਂ ਜ਼ਿਆਦਾ ਪੰਜਾਬੀ ਸੱਭਿਆਚਾਰ ਰੂਪਮਾਨ ਹੋਇਆ ਹੈ, ਤਾਂ ਫਿਰ ਕੀ ਆਨਸਰ ਦਿਓਗੇ ਤੁਸੀਂ? ਫਿਰ ਤੁਸੀਂ ਫਿਰ ਵੀ ਤੁਸੀਂ ਵਾਰਿਸ ਸ਼ਾਹ ਹੀ ਆਨਸਰ ਦੇਣਾ। ਇਹਨਾਂ ਦੀ ਹੀ ਰਚਨਾ ਹੀਰ ਦੇ ਵਿੱਚ ਹੀ ਸਭ ਤੋਂ ਵੱਧ ਪੰਜਾਬੀ ਸੱਭਿਆਚਾਰ ਦਿਸਦਾ। ਅਤੇ ਦੂਸਰੇ ਦੂਸਰੀ ਗੱਲ ਇਹ ਆ ਕਿ ਇਹਨਾਂ ਦਾ ਕਿੱਸਾ ਜਿਹੜਾ ਉਹ ਦੁਖਾਂਤਕ ਆ। ਪ੍ਰਸਿੱਧ ਹੋਣ ਦਾ ਇੱਕ ਕਾਰਨ, ਵੱਡਾ ਕਾਰਨ ਇਹ ਵੀ ਆ ਕਿ ਇਹਨਾਂ ਦਾ ਕਿੱਸਾ ਜੋ ਦੁਖਾਂਤਕ ਆ, ਉਹ ਐਂਡ ਦੇ ਉੱਪਰ ਲੋਕਾਂ ਦੇ ਮਨਾਂ 'ਤੇ ਛਾਪ ਛੱਡ ਜਾਂਦਾ। ਸਫਲ ਹੋਣ ਦਾ ਕਾਰਨ ਇਹ ਆ। ਪ੍ਰਸ਼ਨ ਨੰਬਰ ਚੌਦਾਂ, ਡਾਕ ਬੰਗਲਾ ਹੈ ਫੁਲਕਾਰੀ, ਘੱਗਰਾ, ਲੋਕ ਸ਼ਿੰਗਾਰ, ਲੋਕ ਪਹਿਰਾਵਾ। ਡਾਕ ਬੰਗਲਾ ਕੀ ਆ ਜੀ? ਦੱਸੋ। ਡਾਕ ਬੰਗਲਾ ਲੋਕ ਸ਼ਿੰਗਾਰ ਹੈ। ਪ੍ਰਸ਼ਨ ਨੰਬਰ ਪੰਦਰਾਂ, ਪੰਜਾਬੀ ਵਾਕਾਂ ਦੀ ਤਰਤੀਬ ਹੈ। ਸਹੀ ਉੱਤਰ ਦਿਓ ਜੀ। ਚਾਰ ਆਪਸ਼ਨਸ ਨੇ ਆਪਣੇ ਕੋਲੇ, ਸਹੀ ਚੁਣੋ। ਆਪਾਂ ਨੇ ਵਾ ਪੰਜਾਬੀ ਵਾਕ ਦੀ ਤਰਤੀਬ ਦੱਸਣੀ ਆ। ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ ਦੋ, ਕਰਤਾ, ਕਰਮ, ਕਿਰਿਆ। ਜਿਵੇਂ ਮੈਂ ਪੰਜਾਬੀ ਪੜ੍ਹਦਾ ਹਾਂ, ਮੈਂ ਕੀ ਹੋ ਗਿਆ? ਕਰਤਾ।
ਪੰਜਾਬੀ ਕੀ ਹੋ ਗਿਆ? ਕਰਮ। ਪੜ੍ਹਦਾ ਕੀ ਹੋ ਗਿਆ? ਪੜ੍ਹਦਾ ਹੈ, ਮੈਂ ਪੰਜਾਬੀ ਪੜ੍ਹਦਾ ਹਾਂ, ਕੀ ਹੋ ਗਿਆ? ਕਿਰਿਆ। ਕੰਮ ਕਿਤੇ ਹੋ ਰਿਹਾ? ਪੰਜਾਬੀ ਪੜ੍ਹਨ ਉੱਪਰ। ਮੈਂ ਪੰਜਾਬੀ ਪੜ੍ਹਦਾ ਹਾਂ ਦੇ ਵਿੱਚ ਮੈਂ ਕਰਤਾ, ਪੰਜਾਬੀ ਕਰਮ, ਪੜ੍ਹਦਾ ਹਾਂ ਕਿਰਿਆ। ਤਾਂ ਪ੍ਰਸ਼ਨ ਨੰਬਰ ਸੋਲਾਂ, ਭਾਵਵਾਚਕ ਨਾਂਵ ਕਿਹੜਾ ਹੈ? ਤੇਲ, ਫੌਜ, ਖੁਸ਼ੀ, ਕੁਰਸੀ। ਪਹਿਲਾਂ ਤਾਂ ਇਹ ਦੱਸੋ ਜੀ, ਭਾਵਵਾਚਕ ਨਾਂਵ ਹੁੰਦਾ ਕਿਹੜਾ ਹੈ? ਭਾਵਵਾਚਕ ਨਾਂਵ ਉਹ ਹੁੰਦਾ ਜਿੱਥੋਂ ਆਪਾਂ ਨੂੰ ਭਾਵਾਂ ਦਾ, ਆਪਣੇ ਭਾਵਾਂ ਦਾ, ਇਮੋਸ਼ਨਸ ਦਾ ਪਤਾ ਚੱਲੇ। ਤਾਂ ਫਿਰ ਆਪਾਂ ਕਿਹੜੀ ਆਪਸ਼ਨ ਚੁਣਾਂਗੇ? ਆਪਸ਼ਨ ਨੰਬਰ ਤਿੰਨ, ਖੁਸ਼ੀ। ਖੁਸ਼ੀ ਤੋਂ ਆਪਾਂ ਨੂੰ ਆਪਣੇ ਭਾਵ ਤੇ ਇਮੋਸ਼ਨਸ ਦਾ ਪਤਾ ਚੱਲ ਰਿਹਾ ਵੀ ਉਹ ਖੁਸ਼ ਆ। ਤੇਲ, ਫੌਜ ਤੇ ਕੁਰਸੀ ਨੇਗੀਆਂ ਜਿਹੜੀਆਂ ਦਿਖ ਰਹੀਆਂ ਚੀਜ਼ਾਂ ਨੇ, ਇਹਨਾਂ ਦੇ ਇਮੋਸ਼ਨ ਨਹੀਂ ਪਤਾ ਚੱਲ ਰਹੇ ਆਪਾਂ ਨੂੰ, ਖੁਸ਼ੀ ਤੋਂ ਪਤਾ ਚੱਲ ਰਿਹਾ। ਅੱਗੇ ਚੱਲੀਏ। ਪ੍ਰਸ਼ਨ ਨੰਬਰ ਸਤਾਰਾਂ, ਆਧੁਨਿਕ ਕਾਲ ਵਿੱਚ ਸਭ ਤੋਂ ਵੱਧ ਵਾਰਾਂ ਲਿਖਣ ਵਾਲਾ ਕਵੀ ਹੈ? ਮੇਜਰ ਭੁਪਿੰਦਰ ਸਿੰਘ, ਵਿਧਾਤਾ ਸਿੰਘ ਧੀਰ, ਸੋਹਣ ਸਿੰਘ ਸੀਤਲ, ਹਰਿੰਦਰ ਸਿੰਘ ਰੂਪ। ਸਹੀ ਉੱਤਰ ਦਿਓ ਜੀ ਫਟਾਫਟ, ਕਿਹੜਾ ਉੱਤਰ ਲਗਾਓਗੇ ਤੁਸੀਂ? ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ ਚਾਰ, ਹਰਿੰਦਰ ਸਿੰਘ ਰੂਪ। ਅੱਗੇ ਆ ਗਿਆ ਜੀ ਪ੍ਰਸ਼ਨ ਨੰਬਰ ਅਠਾਰਾਂ, ਪੰਜ ਦਰਿਆ ਹੈ ਕੀ ਇਹ ਆਪ? ਦੈਨਿਕ ਪੱਤਰ, ਹਫ਼ਤਾਵਾਰੀ ਪੱਤਰ, ਪੰਦਰਵਾੜਾ ਜਾਂ ਮਾਸਿਕ? ਸਹੀ ਉੱਤਰ ਦਿਓ ਜੀ। ਸਹੀ ਉੱਤਰ ਆਪਣੇ ਕੋਲੇ ਮਾਸਿਕ, ਮਹੀਨੇ ਬਾਅਦ ਆਉਣ ਵਾਲਾ ਮਾਸਿਕ। ਤੇ ਇਹ ਦੱਸਿਓ ਕਿ ਪੰਜ ਦਰਿਆ ਹੈ ਕਿਹਦਾ? ਇਹ ਆ ਜੀ ਪ੍ਰੋਫੈਸਰ ਮੋਹਨ ਸਿੰਘ ਦਾ। ਜਸ਼ੋਧਾ ਨੰਦਨ ਤੇ ਦੇਵੀ ਦਾਸ ਨੇ ਕਿਹੜੀ ਵਾਰ ਲਿਖੀ? ਚਾਰ ਵਾਰਾਂ ਨੇ ਆਪਣੇ ਕੋਲੇ ਆਪਸ਼ਨਸ ਦੇ ਵਿੱਚ, ਇਹ ਚੋਂ ਸਹੀ ਉੱਤਰ ਦਿਓ। ਜਸ਼ੋਧਾ ਨੰਦਨ ਤੇ ਦੇਵੀ ਦਾਸ ਨੇ ਕਿਹੜੀ ਵਾਰ ਲਿਖੀ? ਸਹੀ ਉੱਤਰ ਆ ਜੀ ਆਪਣੇ ਕੋਲੇ ਲਵ ਤੇ ਕੁਸ਼ ਦੀ ਵਾਰ। ਜੇ ਤੁਹਾਡੇ ਤੋਂ ਇਹ ਪੁੱਛ ਲਿਆ ਜਾਵੇ ਕਿ ਜਸ਼ੋਧਾ ਨੰਦਨ ਤੇ ਦੇਵੀਦਾਸ ਨੇ ਕਿਹੜੀ ਭਾਸ਼ਾ ਦੇ ਵਿੱਚ ਵਾਰ ਲਿਖੀ, ਤਾਂ ਤੁਸੀਂ ਦਿਓਗੇ ਉੱਤਰ ਹਿੰਦੀ। ਠੀਕ ਹੈ ਜੀ। ਤੇ ਜਿਹੜੀ ਦੇਵੀ ਦਾ ਦੇਵੀਦਾਸ ਤੇ ਜਸ਼ੋਧਾ ਨੰਦਨ ਹੋਏ ਆ, ਇਹਨਾਂ ਦੀਆਂ ਵਾਰ ਦੀਆਂ ਪੌੜੀਆਂ ਕਿੰਨੀਆਂ ਕਿੰਨੀਆਂ ਨੇ? ਜਸ਼ੋਧਾ ਨੰਦਨ ਦੀਆਂ ਤਾਂ ਅਠਾਸੀ ਪੌੜੀਆਂ ਨੇ, ਵਾਰ ਹਮੇਸ਼ਾ ਪੌੜੀਆਂ ਵਿੱਚ ਲਿਖੀ ਜਾਂਦੀ ਆ, ਤੇ ਦੇਵੀਦਾਸ ਦੀਆਂ ਹੈਗੀਆਂ ਨੇ ਸੱਤਰ ਪੌੜੀਆਂ।
ਤੇ ਵਾਰ ਦਾ ਵਾਰ ਲਿਖਣ ਦੇ ਵਿੱਚ ਕਿਹੜੇ ਛੰਦ ਵਰਤੇ ਜਾਂਦੇ ਆ? ਨਿਸ਼ਾਨੀ ਤੇ ਸਿਰਖੰਡੀ। ਨਿਸ਼ਾਨੀ ਐਂਡ ਵਿੱਚ ਆਉਂਦਾ, ਸਿਰਖੰਡੀ ਮੱਧ ਵਿੱਚ। ਪ੍ਰਸ਼ਨ ਨੰਬਰ ਵੀਹ, ਗੁਰੂ ਗ੍ਰੰਥ ਵਿਸ਼ਵਕੋਸ਼ ਦਾ ਕਰਤਾ ਹੈ। ਵੈਰੀ ਵੈਰੀ ਇੰਪੋਰਟੈਂਟ ਪ੍ਰਸ਼ਨ, ਲਗਭਗ ਹਰੇਕ ਪੇਪਰ ਦੇ ਵਿੱਚ ਪੁੱਛਿਆ ਜਾਂਦਾ। ਸਹੀ ਉੱਤਰ ਲਗਾਓ ਜੀ। ਸਹੀ ਉੱਤਰ ਹੈ ਜੀ ਆਪਣੇ ਕੋਲੇ ਡਾਕਟਰ ਰਤਨ ਸਿੰਘ ਜੱਗੀ। ਪੁਸਤਕਾਂ ਦੇ ਨਾਮ ਤੁਸੀਂ ਯਾਦ ਕਰ ਲਿਓ, ਇੱਕ ਕਲਾਸ ਵੀ ਲਵਾਂਗੇ ਆਪਾਂ ਪੁਸਤਕਾਂ ਦੇ ਉੱਪਰ ਹੀ। ਇਹ ਪੇਪਰ ਦੇ ਵਿੱਚ ਘੱਟੋ ਘੱਟ ਦੋ ਚਾਰ ਕੁਐਸਚਨ ਤਾਂ ਪੁਸਤਕਾਂ ਦੇ ਨਾਲ ਰਿਲੇਟਡ ਪੁੱਛ ਹੀ ਲਏ ਜਾਂਦੇ ਨੇ। ਪ੍ਰਸ਼ਨ ਨੰਬਰ ਇੱਕੀ, ਅਲਫ ਲੈਲਾ ਦਾ ਅਰਥ ਹੈ? ਰਾਤ ਭਰ ਨਾ ਮੁੱਕਣ ਵਾਲੀ ਕਹਾਣੀ, ਹਜ਼ਾਰ ਰਾਤਾਂ, ਦਿਓ ਪਰੀਆਂ ਦੀਆਂ ਕਹਾਣੀਆਂ, ਵੀਰ ਯੋਧਿਆਂ ਦੀ ਕਹਾਣੀ। ਸਹੀ ਉੱਤਰ ਕਿਹੜਾ ਲਗਾਓਗੇ ਜੀ ਤੁਸੀਂ? ਸਹੀ ਉੱਤਰ ਹੈ ਜੀ ਹਜ਼ਾਰ ਰਾਤਾਂ ਦੀ ਕਹਾਣੀ। ਤੁਸੀਂ ਦੇਖਿਆ ਹੋਣਾ ਜਦੋਂ ਦੂਰਦਰਸ਼ਨ ਚੱਲਦਾ ਸੀ, ਉਹਦੇ ਉੱਪਰ ਅਲਫ ਲੈਲਾ ਸੀਰੀਅਲ ਆਉਂਦਾ ਹੁੰਦਾ ਸੀ। ਉਹਦੇ ਵਿੱਚੋਂ ਵੱਖੋ ਵੱਖਰੀਆਂ ਕਹਾਣੀਆਂ ਦਿਖਾਈਆਂ ਜਾਂਦੀਆਂ ਸੀ। ਇੱਕ ਕਹਾਣੀ ਖਤਮ ਹੋਈ ਤੇ ਦੂਸਰੀ ਚੱਲ ਪਈ। ਉਹਦੇ ਵਿੱਚ ਹਜ਼ਾਰ ਰਾਤਾਂ ਦੀਆਂ ਹੀ ਕਹਾਣੀਆਂ ਦਿਖਾਈਆਂ ਜਾਂਦੀਆਂ ਸੀ। ਇਹਦਾ ਸ਼ਬਦੀ ਅਰਥ ਇਹ ਹੈ। ਪ੍ਰਸ਼ਨ ਨੰਬਰ ਬਾਈ, ਸੋਹਲੇ ਤੋਂ ਕੀ ਭਾਵ ਹੈ? ਸਹੀ ਉੱਤਰ ਦਿਓ। ਚਾਰ ਪੰਕਤੀਆਂ ਵਾਲੀ ਰਚਨਾ, ਅੱਠ ਪੰਕਤੀਆਂ ਵਾਲੀ, ਬਾਰਾਂ ਪੰਕਤੀਆਂ ਵਾਲੀ ਤੇ ਸੋਲਾਂ ਪੰਕਤੀਆਂ ਵਾਲੀ। ਦਿਓ ਜੀ ਉੱਤਰ। ਸੋਹਲ ਸਪੈਲਿੰਗ ਗਲਤ ਹੈ। ਇਹ ਇਹ ਆ ਜੀ ਪ੍ਰਸ਼ਨ ਆਪਸ਼ਨ ਨੰਬਰ ਚਾਰ, ਸੋਲਾਂ ਪੰਕਤੀਆਂ ਵਾਲੀ ਰਚਨਾ। ਸੋਲਹੇ ਤੋਂ ਆਪਾਂ ਤੁਹਾਨੂੰ ਥੋੜ੍ਹਾ ਗੈਸ ਹੋ ਗਿਆ ਹੋਣਾ, ਸੋਲ ਹੇ ਮਤਲਬ ਸੋਲਾਂ ਪੰਕਤੀਆਂ ਵਾਲੀ ਰਚਨਾ। ਤੇ ਐਂ ਦੱਸੋ ਕਿ ਇਸ ਸੋਹਲੇ ਕਾਵਿ ਰੂਪ ਦੇ ਵਿੱਚ ਕਿਹਨਾਂ ਨੇ ਰਚਨਾ ਕੀਤੀ ਆ? ਇਹਦੇ ਵਿੱਚ ਕੀਤੀ ਆ ਜੀ ਗੁਰੂ ਨਾਨਕ ਦੇਵ ਜੀ ਨੇ। ਤੇ ਇਹ ਵੀ ਦੱਸੋ ਜੀ, ਗੁਰੂ ਨਾਨਕ ਦੇਵ ਜੀ ਨੇ ਕਿੰਨੇ ਸੋਹਲੇ ਲਿਖੇ? ਬਾਈ, ਜਿਨ੍ਹਾਂ ਵਿੱਚੋਂ ਜਿਨ੍ਹਾਂ ਦੇ ਵਿੱਚੋਂ ਉਹਨਾਂ ਨੇ ਬਾਰਾਂ ਤਾਂ ਲਿਖੇ ਮਾਰੂ ਰਾਗ ਵਿੱਚ, ਦਸ ਲਿਖੇ ਮਾਰੂ ਦੱਖਣੀ ਵਿੱਚ, ਮਾਰੂ ਦੱਖਣੀ, ਅੱਗੇ ਆ ਜੀ ਪ੍ਰਸ਼ਨ ਨੰਬਰ ਤੇਈ, ਐਬਸਰਡਵਾਦੀ ਦਾ ਡਿਕਸ਼ਨਰੀ ਅਰਥ ਹੈ? ਬੇਤੁਕਾ, ਬੇਤਰਤੀਬਾ, ਊਲ ਜਲੂਲ, ਸਾਰੇ ਹੀ। ਐਬਸਰਡਵਾਦੀ, ਇਹਦਾ ਸਹੀ ਉੱਤਰ ਹੈ ਜੀ ਸਾਰੇ ਹੀ। ਸੁਰਜੀਤ ਸਿੰਘ ਸੇਖੀ ਸੁਰਜੀਤ ਸਿੰਘ ਸੇਠੀ ਦਾ ਇੱਕ ਨਾਟਕ ਆ ਕਿੰਗ ਮਿਰਜ਼ਾ ਤੇ ਸਪੇਰਾ, ਉਹ ਐਬਸਰਡਵਾਦੀ ਹੀ ਨਾਟਕ ਆ। ਤੇ ਅੱਗੇ ਆ ਗਿਆ ਜੀ ਆਪਣੇ ਕੋਲ ਪ੍ਰਸ਼ਨ ਨੰਬਰ ਚੌਵੀ, ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ, ਇਹ ਕੀ ਹੈ? ਮੰਗਲਾਚਰਨ, ਕਥਾਸਾਰ, ਮਹਾਤਮ, ਰਚਨਾਮਤ। ਦੱਸੋ ਜੀ ਕੀ ਹੈ? ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਆਇਆ ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ। ਇਹ ਆ ਜੀ ਆਪਣੇ ਕੋਲੇ ਮਹਾਤਮ। ਇਹ ਲਾਈਨਾਂ ਨੇ ਜਿਹੜੀਆਂ ਚੰਡੀ ਦੀ ਵਾਰ ਵਿੱਚੋਂ ਲਈਆਂ ਗਈਆਂ ਨੇ। ਚੰਡੀ ਦੀ ਵਾਰ ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਰਚਿਆ ਸੀ, ਚੰਡੀ ਦੀ ਵਾਰ ਗੁਰੂ ਗੋਬਿੰਦ ਸਿੰਘ ਜੀ ਦੀ ਉਤਕ੍ਰਿਸ਼ਟ ਰਚਨਾ। ਤੇ ਵਾਰ ਹਮੇਸ਼ਾ ਪੌੜੀਆਂ ਵਿੱਚ ਲਿਖੀ ਜਾਂਦੀ ਹੈ, ਤੁਹਾਨੂੰ ਪਤਾ ਹੀ ਆ। ਤੇ ਜੋ ਮੰਗਲਾਚਰਨ ਆ, ਮੰਗਲਾਚਰਨ ਦੇ ਵਿੱਚ ਪਰਮਾਤਮਾ ਦੀ, ਆਪਦੇ ਇਸ਼ਟ ਦੀ ਅਰਾਧਨਾ ਕੀਤੀ ਜਾਂਦੀ ਹੈ, ਜਾਂ ਇਹ ਕਹਿ ਲਓ ਵੀ ਅਰਦਾਸ ਕੀਤੀ ਜਾਂਦੀ ਹੈ ਆਪਣੇ ਇਸ਼ਟ ਨੂੰ। ਜਿਵੇਂ ਗੁਰੂ ਨਾਨਕ ਦੇ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਚੰਡੀ ਦੀ ਵਾਰ ਲਿਖੀ ਸੀ, ਤਾਂ ਉਹਨਾਂ ਨੇ ਮੰਗਲਾਚਰਨ ਦੇ ਵਿੱਚ ਲਿਖਿਆ ਸੀ, ਪ੍ਰਿਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ ਧਿਆਏ। ਇੱਦਾਂ ਕਰਕੇ ਉਹਨਾਂ ਨੇ ਪਹਿਲੇ ਪੰਜ ਗੁਰੂ ਅਤੇ ਗੁਰੂ ਤੇਗ ਬਹਾਦਰ ਜੀ ਨੂੰ ਸਿਮਰਿਆ ਅਤੇ ਸਭ ਥਾਈਂ ਸਹਾਈ ਹੋਣ ਨੂੰ ਕਿਹਾ। ਇਹ ਅਰਦਾਸ ਕੀਤੀ ਅਤੇ ਫਿਰ ਉਸ ਤੋਂ ਬਾਅਦ ਆਪਣੀ ਵਾਰ ਸ਼ੁਰੂ ਕੀਤੀ। ਫਿਰ ਇਹਦੇ ਵਿੱਚ ਜੋ ਵਾਰ ਹੈ, ਇਹਦੇ ਵਿੱਚ ਪੰਜ ਤੱਤ ਜਾਂ ਪੱਖ ਹੁੰਦੇ ਆ, ਜਿਨ੍ਹਾਂ ਵਿੱਚੋਂ ਪਹਿਲਾ ਮੰਗਲਾਚਰਨ ਆ, ਉਹ ਥੋੜ੍ਹਾ ਮੈਂ ਤੁਹਾਨੂੰ ਮੋਟੀਆਂ ਮੋਟੀਆਂ ਗੱਲਾਂ ਦੱਸ ਦਿੱਤੀਆਂ ਨੇ। ਫਿਰ ਆਉਂਦਾ ਸ਼ੰਕਾ ਪੱਖ, ਡਾਊਟ, ਜਿੱਥੇ ਡਾਊਟ ਹੁੰਦਾ। ਦੂਸਰਾ ਹੁੰਦਾ ਸ਼ੰਕਾ ਪੱਖ, ਲਿਖ ਲਓ ਨਾਲ ਦੀ ਨਾਲ। ਤੀਸਰਾ ਹੁੰਦਾ ਹੈ ਸੰਘਰਸ਼ ਪੱਖ, ਜਿੱਥੇ ਦੋਨੇ ਧਿਰਾਂ ਸੰਘਰਸ਼ ਕਰਦੀਆਂ ਨਜ਼ਰ ਆਉਂਦੀਆਂ ਨੇ। ਚੌਥਾ ਹੁੰਦਾ ਸਮਾਧਾਨ ਪੱਖ, ਸਲਿਊਸ਼ਨ ਵੱਲ ਨੂੰ ਜਾਂਦੇ ਨੇ। ਪੰਜਵਾਂ ਹੁੰਦਾ ਮਹੱਤਮ। ਮਹੱਤਮ ਫਿਰ ਦੱਸਿਆ ਜਾਂਦਾ ਇਸ ਰਚਨਾ ਦਾ ਕੀ ਆ। ਜਿਵੇਂ ਇਹਦੇ ਵਿੱਚ ਹੀ ਆਪਾਂ ਨੂੰ ਦੱਸਿਆ ਕਿ ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ, ਵੀ ਜਿਹਨੇ ਇਹ ਪਾਠ ਗਾਇਆ ਉਹ ਦੁਬਾਰਾ ਜੂਨੀ 'ਚ ਨਹੀਂ ਆਉਂਦਾ। ਅੱਗੇ ਆ ਗਿਆ ਜੀ ਆਪਣੇ ਕੋਲੇ ਪ੍ਰਸ਼ਨ ਨੰਬਰ ਪੱਚੀ, ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅਖੀਰਲੇ ਤੋਂ ਪਹਿਲਾ ਰਾਗ ਹੈ।
ਰਾਗ ਪ੍ਰਭਾਤੀ, ਜੈਜਾਵਤੀ, ਗੌੜੀ, ਕੋਈ ਵੀ ਨਹੀਂ। ਇੱਕ ਲਾਸਟ ਸੈਕਿੰਡ ਦੱਸਣਾ, ਲਾਸਟ ਵਨ ਤੋਂ ਬਾਅਦ ਆਉਂਦਾ ਜਿਹੜਾ ਲਾਸਟ ਸੈਕਿੰਡ ਰਾਗ, ਉਹ ਦੱਸਣਾ ਤੁਸੀਂ। ਇਹ ਆਪਣੇ ਕੋਲੇ ਰਾਗ ਪ੍ਰਭਾਤੀ। ਤੁਸੀਂ ਮੈਨੂੰ ਹੁਣ ਕਮੈਂਟ ਬਾਕਸ ਦੇ ਵਿੱਚ ਇਹ ਦੱਸੋਗੇ ਤੁਹਾਡੇ ਪੱਚੀ ਦੇ ਵਿੱਚੋਂ ਕਿੰਨੇ ਉੱਤਰ ਨੇ ਜਿਹੜੇ ਸਹੀ ਗਏ ਨੇ। ਤੇ ਅੱਜ ਦੀ ਕਲਾਸ ਜੇ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਕਰਨਾ ਨਾ ਭੁੱਲਿਓ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਦਬਾਓ ਤਾਂ ਜੋ ਹਰ ਨਵੀਂ ਵੀਡੀਓ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਮੈਨੂੰ ਰੁਪਿੰਦਰ ਨੂੰ ਦਿਓ ਇਜਾਜ਼ਤ ਜੀ, ਮਿਲਦੇ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ, ਧੰਨਵਾਦ।